ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ 'ਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਚੱਲਿਆ ਕੰਮ ਤੇ ਹੀ ਪਿੰਡ ਗੋਬਿੰਦਗੜ੍ਹ ਨੇੜੇ ਰਾਏਕੋਟ। ਛੇਤੀ ਪਹੁੰਚਣ ਮਾਰੇ ਨੇ ਮੈਂ ਮੋਟਰਸਾਈਕਲ ਨਹਿਰੇ ਨਹਿਰ ਪਾ ਲਿਆ, ਕਿਉਂਕਿ ਵੀਰ ਫੋਨ ਬਹੁਤ ਕਰੀ ਜਾਂਦਾ ਸੀ, ਜਿਹਦੇ ਨਾਲ ਕੰਮ ਲਾਉਣਾ ਸੀ। ਉਹ ਕਹਿੰਦਾ ਲੇਟ ਬਹੁਤ ਆ, ਛੇਤੀ ਆ ਜਾ। ਸਕੂਲ ਦੀ ਕੰਧ ਤੋਂ ਇੱਕ ਵਧੀਆ ਜਿਹਾ ਸ਼ੇਰ ਪੜ੍ਹਦੇ ਹੋਏ ਮੈਂ ਪਹੁੰਚ ਗਿਆ ਉਸ ਪਿੰਡ ਜਿੱਥੇ ਅੱਜ ਦਾ ਆਪਾਂ ਕੰਮ ਲਾਉਣਾ ਸੀ। ਇੱਥੇ ਪਹੁੰਚ ਕੇ ਪਤਾ ਲੱਗਿਆ ਕਿ ਵੀਰ ਆਪ ਹੀ ਮੇਰੇ ਤੋਂ ਲੇਟ ਆਇਆ, ਮੈਨੂੰ ਫੋਨ 'ਤੇ ਫੋਨ ਲਾਈ ਜਾ ਰਿਹਾ ਸੀ। ਪ੍ਰੋਗਰਾਮ ਸ਼ੁਰੂ ਹੋਣ ਦੇ ਵਿੱਚ ਟਾਈਮ ਤਾਂ ਕਾਫੀ ਸੀ, ਪਰ ਅਸੀਂ ਟਾਈਮ ਨਾਲ ਹੀ ਪੱਖੇ Cooler ਫਿੱਟ ਕਰਨ ਲੱਗ ਗਏ ਤਾਂ ਕਿ ਸਾਨੂੰ ਕੋਈ ਜਲਦਬਾਜ਼ੀ ਕਰਦੇ ਹੋਏ ਕੋਈ ਪਰੇਸ਼ਾਨੀ ਨਾ ਆਵੇ। ਮੈਂ ਲੱਗ ਗਿਆ Cooler ਪੱਖਿਆਂ ਦੇ ਕਨੈਕਸ਼ਨ ਕਰਨ ਅਤੇ ਵੀਰ ਲੱਗ ਗਿਆ ਤਾਰਾਂ ਵਿਛਾਉਣ, ਅਤੇ ਮੇਰੇ ਹੱਥ 'ਚੋਂ ਟੇਪ ਰੌਲੇ ਇਉਂ ਡਿੱਗੀ ਜਿਵੇਂ ਕਹਿੰਦੀ ਹੋਵੇ ਮੇਰੀ ਵੀਡੀਓ ਨਾ ਬਣਾ, ਮੈਨੂੰ ਕੈਮਰੇ ਤੋਂ ਸ਼ਰਮ ਆਉਂਦੀ ਹੈ। Cooler ਪੱਖਿਆਂ ਦੇ ਕਨੈਕਸ਼ਨ ਕਰਨ ਤੋਂ ਬਾਅਦ ਆਪਾਂ ਕਰਤੀ ਸਪਲਾਈ ਸਾਰੀ ਜਨਰੇਟਰ 'ਤੇ। ਸਪਲਾਈ ਚਾਲੂ ਕਰਨ ਤੋਂ ਬਾਅਦ ਆਪਾਂ ਪਾਉਣ ਲੱਗੇ ਪਾਈਪ ਨਾਲ ਪਾਣੀ ਕੂਲਰਾਂ ਦੇ ਵਿੱਚ। ਕੂਲਰਾਂ ਦੇ ਪਾਣੀ ਦਾ ਲੈਵਲ ਚੈੱਕ ਕਰਨ ਤੋਂ ਬਾਅਦ ਆਪਾਂ ਕੀਤਾ ਕੂਲਰਾਂ ਦਾ ਤੇਲ ਪਾਣੀ ਚੈੱਕ। ਉਹ ਤੇਲ ਤੇਲ ਨਹੀਂ, ਇਕੱਲਾ ਪਾਣੀ। ਅਸੀਂ ਟਾਈਮ ਸਿਰ ਸਾਰਾ ਸਮਾਨ ਫਿੱਟ ਕਰਕੇ ਕਰ ਲਿਆ ਚੈੱਕ ਅਤੇ ਉਸ ਤੋਂ ਬਾਅਦ ਸਾਈਡ 'ਤੇ ਹੋ ਕੇ ਲਈ ਕੂਲਰਾਂ ਦੀ ਠੰਡੀ ਠੰਡੀ ਹਵਾ। ਤਕਰੀਬਨ ਸਾਢੇ ਕੁ ਛੇ ਵਜੇ ਕੰਮ ਹੋ ਗਿਆ ਸਟਾਰਟ। ਅਤੇ ਇਸ ਵੀਰ ਦਾ ਸਾਰਾ ਟੈਂਟ ਦਾ ਅਰੇਂਜਮੈਂਟ ਸੀ, ਜਿਹਨੇ ਅੱਜ ਆਪਾਂ ਨੂੰ ਇੱਥੇ ਪੱਖੇ Cooler ਲਾਉਣ ਵਾਸਤੇ ਬੁਲਾਇਆ ਸੀ। ਥੋੜ੍ਹੀ ਜਿਹੀ ਰੈਲ ਜਿਹੀ ਦੇਖ ਕੇ ਆਪਾਂ ਵੀ ਹੋ ਗਏ ਮਟਰ ਪਨੀਰ ਅਤੇ ਸਾਗ ਦੇ ਨਾਲ ਰੋਟੀ ਦੇ ਦਾਲੇ। ਉਸ ਤੋਂ ਬਾਅਦ ਗਿਆਰਾਂ ਕੁ ਵਜੇ ਕੰਮ ਨਿਬੜਦਾ ਦੇਖ ਆਪਾਂ ਲੱਗ ਗਏ ਪੈਪ ਪਾਣੀ ਵਾਲੀ ਇਕੱਠੀ ਕਰਨ। ਸਾਢੇ ਕੁ ਗਿਆਰਾਂ ਵਜੇ ਤਕਰੀਬਨ ਸਾਰਾ ਕੰਮ ਨਿਬੜ ਚੁੱਕਿਆ ਸੀ ਅਤੇ ਇਲੈਕਟ੍ਰੀਸ਼ਨ ਵੀਰ ਨੇ ਆਪਣੀ ਸਪਲਾਈ ਕੱਟਤੀ।
ਉਸ ਤੋਂ ਬਾਅਦ ਨਾਲ ਹੀ ਲੱਗ ਗਏ ਆਪਾਂ ਤਾਰਾਂ ਇਕੱਠੀਆਂ ਕਰਨ, ਕਿਉਂਕਿ ਇੱਕ Cooler ਚੱਲ ਰਿਹਾ ਸੀ ਘਰ ਦੀ ਸਪਲਾਈ 'ਤੇ। ਉਸ ਤੋਂ ਬਾਅਦ dj ਚਲਾਉਣ ਵਾਲੇ ਵੀ ਮੁੰਡੇ ਆਪਣੇ ਪਿੰਡ ਦੇ ਸੀ ਅਤੇ ਉਹਨਾਂ ਨੇ ਆਪਣੀ Cooler ਲੋਡ ਕਰਾਉਣ ਦੇ ਵਿੱਚ ਹੈਲਪ ਕਰਤੀ ਅਤੇ ਨਾਲ ਦੀ ਨਾਲ ਪਾਣੀ ਕੱਢਣ ਲੱਗ ਗਏ ਕੂਲਰਾਂ 'ਚੋਂ ਅਤੇ ਗੱਡੀ 'ਤੇ ਲੋਡ ਕਰਨ ਲੱਗ ਗਏ। ਲਿਆ ਕੇ ਸਾਰਾ ਸਮਾਨ ਰੱਖ ਲਿਆ ਆਪਾਂ ਸਣੇ ਪੱਖੇ, ਪੈਪ ਗੱਡੀ ਦੇ ਵਿੱਚ। ਉਸ ਤੋਂ ਬਾਅਦ ਤਕਰੀਬਨ ਬਾਰਾਂ ਕੁ ਵਜੇ ਕਰਤੀ ਗੱਡੀ ਅਸੀਂ ਪਿੰਡ ਵੱਲ ਨੂੰ। ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਤੱਕ ਪਹੁੰਚ ਗਏ ਅਸੀਂ ਪਿੰਡ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਛੇਤੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।